ਤੇ ਸਾਡਾ ਇੱਕ ਮਨਦੀਪ ਸਿੰਘ ਕੌਲਗੜ੍ਹ ਭਰਾ ਆ।
ਹਾਂਜੀ ਹਾਂਜੀ।
ਦਿਲਬਰ ਸਿੰਘ ਸ਼੍ਰੀ ਗੁਰੂ ਰਵਿਦਾਸ ਸੈਨਾ ਦੇ ਪ੍ਰਧਾਨ।
ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਮੈਸੇਜ ਦੋਨਾਂ। ਇਹ ਨਵਾਂ ਅੱਡਾ ਬਾਈ ਜੀ?
ਸੇਠੀ ਮਾਰਕੀਟ, ਪੁਰਾਣਾ ਬੱਸ ਅੱਡਾ।
ਸੇਠੀ ਮਾਰਕੀਟ, ਪੁਰਾਣਾ ਬੱਸ ਅੱਡਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਦੋਸਤੋ, ਨਵੀਂ ਗੱਲ, ਨਵੀਂ ਚੀਜ਼, ਨਵੇਂ ਅਪਡੇਟ ਨਾਲ ਅੱਜ ਮਿਲੇ ਆ। ਮਜਾਰੀ ਦੇ ਵਿੱਚ ਖੜੇ ਆ। ਸਾਡਾ ਵੀਰ ਨਵਦੀਪ, ਜਿਹਨਾਂ ਦੀ ਸੂਦ ਲੈਬੋਰੇਟਰੀ ਮਜਾਰੀ ਦੇ ਵਿੱਚ ਆ। ਬਾਈ ਨਾਲ ਗੱਲਬਾਤ ਕਰਾਂਗੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੰਦੂ ਆ।
ਕਿਵੇਂ, ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਸਭ ਵਧੀਆ ਚੱਲ ਰਿਹਾ ਕੰਮ?
ਸਭ ਵਧੀਆ।
ਅੱਛਾ, ਪਹਿਲਾਂ ਪਹਿਲਾਂ ਤਾਂ ਤੁਹਾਨੂੰ ਐਂਬੂਲੈਂਸ ਦੀਆਂ ਮੁਬਾਰਕਾਂ।
ਤੁਹਾਨੂੰ ਭਰਾ ਬਹੁਤ।
ਬਾਈ ਜੀ, ਇਹ ਹੁਣੇ ਖਰੀਦੀ ਆ, ਮਤਲਬ ਉਹ ਕਿੰਨਾ ਕੁ ਸਮਾਂ ਹੋ ਗਿਆ?
ਭਾਜੀ, ਇਹਨੂੰ ਮਹੀਨਾ ਖੰਡ ਹੋਇਆ ਆ। ਮੈਂ ਦੇਖਿਆ ਸੀ ਕਿ ਗੜ੍ਹਸ਼ੰਕਰ ਤੋਂ ਲੈ ਕੇ balachaur ਦੇ ਵਿੱਚ ਐਂਬੂਲੈਂਸ ਹੈ ਨਹੀਂ।
ਹੈ ਨਹੀਂ ਕਿਸੇ
ਰੋਡ ਤੇ ਐਕਸੀਡੈਂਟ ਹੁੰਦੇ ਸੀ, ਬਹੁਤ ਜਾਨਾਂ ਜਾਂਦੀਆਂ ਸੀ, ਤੇ ਉਹਦੇ ਕਰਕੇ ਮੇਰੇ ਦਿਮਾਗ 'ਚ ਆਇਆ ਕਿ ਯਾਰ ਕਿਉਂ ਨਾ ਮੈਂ ਇੱਥੇ ਐਂਬੂਲੈਂਸ ਸਰਵਿਸ ਸਟਾਰਟ।
ਜੇ ਮੰਨ ਲਓ ਐਂਬੂਲੈਂਸ ਖੜੀ ਕੀਤੀ ਆ, ਕਿਸੇ ਨੂੰ ਲੋੜ ਪੈਂਦੀ ਆ ਤਾਂ ਤੁਸੀਂ ਭੇਜੋਗੇ ਬੰਦਾ?
ਬਿਲਕੁਲ ਬਿਲਕੁਲ ਭਾਜੀ।
ਅੱਧੀ ਰਾਤ ਨੂੰ ਲੋੜ ਪੈ ਤੁਹਾਡਾ ਨੰਬਰ ਹੈਗਾ ਆ?
ਅੱਧੀ ਰਾਤ ਨੂੰ ਜਦ ਮਰਜ਼ੀ ਲੋੜ ਪਵੇ। ਹਾਂਜੀ, ਨੰਬਰ ਐਂਬੂਲੈਂਸ ਤੇ।
ਪਹਿਲਾਂ ਐਂਬੂਲੈਂਸ ਦਿਖਾ ਦੀ। ਆਜੋ ਬਾਈ ਜੀ, ਆਜੋ ਨਾਲ ਦੀ ਨਾਲ। ਕੋਈ ਗੱਲ, ਨਵਦੀਪ ਭਾਜੀ ਆਜੋ। ਨਵਦੀਪ ਵੀਰੇ, ਬਹੁਤ ਵਧੀਆ ਸੋਚ ਆ, ਬਹੁਤ ਜ਼ਿਆਦਾ ਚੰਗੀ ਗੱਲ ਆ। ਤੁਸੀਂ ਜੇ ਐਂਬੂਲੈਂਸ ਬਾਰੇ ਸੋਚਿਆ, ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ ਨਵਦੀਪ ਵੀਰੇ। ਵੀ ਤੁਸੀਂ ਹੁਣ ਸੇਠੀ ਮਾਰਕੀਟ ਨੇੜੇ ਪੁਰਾਣਾ ਬੱਸ ਅੱਡਾ, ਮੇਨ ਰੋਡ ਮਜਾਰੀ। ਇਹ ਵੀਰੇ ਵੈਸੇ ਆਪਣੀ ਸੋਚ ਕਿੱਦਾਂ ਆਈ ਵੀ ਇੱਧਰ ਨੂੰ ਵੀ ਆਪਾਂ ਤੁਰ ਪੈਣਾ ਜਾਂ ਕਿੱਦਾਂ?
ਮੈਂ ਦੇਖਦਾ ਸੀ ਰੋਡ ਦੇ ਉੱਤੇ ਐਕਸੀਡੈਂਟ ਬਹੁਤ ਹੁੰਦੇ ਸੀ ਇਹ ਰੋਡ ਤੇ, ਜੈਨਪੁਰ ਅੱਡੇ ਵਿੱਚ ਹੁੰਦੇ ਸੀ।
ਹਾਂ, ਜੈਨ ਅੱਡੇ।
ਐਂਬੂਲੈਂਸ ਦੀ ਘਾਟ ਕਰਕੇ ਮਰੀਜ਼ਾਂ ਦੀ ਕਾਫੀ ਡੈਥ ਹੁੰਦੀ।
ਅੱਛਾ, ਤੁਹਾਡੇ ਸਾਹਮਣੇ ਵੀ ਕਦੇ ਇਦਾਂ ਐਕਸੀਡੈਂਟ
ਐਕਸੀਡੈਂਟ ਹੋਇਆ ਸੀ, ਮੈਂ ਆਪਣੀ ਪ੍ਰਾਈਵੇਟ ਗੱਡੀ ਵਿੱਚ ਪੇਸ਼ੈਂਟ ਨੂੰ ਲੈ ਕੇ ਗਿਆ ਸੀ।
ਆਪਣੀ?
ਹਾਂ, ਆਪਣੀ ਪ੍ਰਾਈਵੇਟ ਗੱਡੀ 'ਤੇ ਮੈਂ ਪੇਸ਼ੈਂਟ ਨੂੰ ਚੱਕ ਕੇ ਲੈ ਕੇ ਗਿਆ।
ਉਦੋਂ ਸੋਚ ਇਹੀ ਆਈ ਵੀ ਮੈਂ
ਮੈਂ ਐਂਬੂਲੈਂਸ ਲੈਣੀ ਲੈਣੀ ਵੀ ਮਜਾਰੀ ਵਿੱਚ ਸਰਵਿਸ ਸ਼ੁਰੂ ਕਰਨੀ ਹੈ, ਜਾਨਾਂ ਬਚਾ ਸਕਦੇ।
ਹੁਣ ਇਹ ਖੜਦੀ ਕਿੱਥੇ ਆ ਬਾਈ ਜੀ ਅੱਡਾ?
ਭਾਜੀ, ਸੇਠੀ ਮਾਰਕੀਟ ਵਿੱਚ।
ਸੇਠੀ ਮਾਰਕੀਟ, ਉਹਦਾ ਮੇਨ ਰੋਡ ਤੇ ਹੀ ਆ?
ਮੇਨ ਰੋਡ ਤੇ ਹੀ ਹੈ ਭਾਜੀ।
ਮੇਨ ਰੋਡ ਤੇ।
ਮੇਨ ਰੋਡ ਤੇ।
ਆਜੋ ਫਿਰ, ਤੁਹਾਡੀ ਜਿਹੜੀ ਤੁਸੀਂ ਫਿਜ਼ੀਓਥੈਰੇਪੀ ਦਾ ਵੀ ਕੰਮ ਕਹਿੰਦੇ ਆ, ਤੁਹਾਡਾ ਟੈਸਟਾਂ ਦਾ ਵੀ ਕੰਮ ਆ ਨਾ ਬਾਈ ਜੀ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ।
ਅੱਛਾ ਬਾਈ ਜੀ, ਇਹ ਸੂਦ ਲੈਬੋਰਟਰੀ, ਇਹਦਾ ਨਾਮ ਕਿੱਥੋਂ ਦਿੱਤਾ ਗਿਆ ਜੀ, ਪਹਿਲਾਂ ਇਹ ਦੱਸ ਦਿਓ।
ਭਾਜੀ, ਸੂਦ ਮੇਰਾ ਸਰਨੇਮ ਆ।
ਤੁਹਾਡਾ?
ਹਾਂਜੀ।
ਤੁਹਾਡਾ ਸਰਨੇਮ ਸੂਦ ਆ?
ਹਾਂਜੀ ਭਾਜੀ।
ਤੇ ਤੁਸੀਂ ਇੱਥੇ ਲੈਬੋਰਟਰੀ ਜਿਹੜੀ ਤੁਸੀਂ ਆਪ ਦੀ ਤੁਹਾਡੀ ਲੈਬੋਰਟਰੀ ਇੱਥੇ ਕੰਮ ਕਰਦੇ ਹੋ?
ਬਿਲਕੁਲ ਭਾਜੀ।
ਮੈਨੂੰ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਘਰੋਂ ਵੀ ਸੈਂਪਲ ਲੈ ਕੇ ਆਉਂਦੇ ਆ ਲੋਕਾਂ ਦੇ।
ਬਿਲਕੁਲ ਭਾਜੀ, ਜਿਹੜਾ ਕੋਈ ਨਹੀਂ ਆ ਸਕਦਾ ਉਹਦਾ ਘਰੋਂ ਸੈਂਪਲ ਲੈ ਆਈਦਾ।
ਪਹਿਲਾਂ ਆਪਣਾ ਨੰਬਰ ਬੋਲ ਦਿਓ ਬਾਈ ਜੀ।
ਨੰਬਰ 9815473098।
ਇੱਕ ਵਾਰ ਤੁਸੀਂ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅੱਛਾ ਬਾਈ ਜੀ, ਘਰੋਂ ਲੈ ਕੇ ਆਉਂਦੇ ਸੈਂਪਲ?
ਘਰੋਂ ਲੈ ਕੇ ਆਈਦਾ ਭਾਜੀ।
ਤੇ ਟੈਸਟ ਮੈਂ ਸੁਣਿਆ ਕਈ ਵਾਰੀ ਕਿਸੇ ਮਾਤੜ ਦੇ ਫ੍ਰੀ ਵੀ ਕਰ ਦਿੰਦੇ ਆ ਜੀ।
ਹਾਂਜੀ ਹਾਂਜੀ ਭਾਜੀ, ਤੁਹਾਨੂੰ ਤਾਂ ਬਿੰਦੂ ਭਾਜੀ ਪਤਾ ਹੀ ਆ, ਮੈਂ ਸੇਵਾ ਵਾਲਾ, ਮੇਰਾ ਧਿਆਨ ਜ਼ਿਆਦਾ ਆ।
ਜ਼ਿਆਦਾ ਹੈ।
ਜੇ ਕੋਈ ਪੇਸ਼ੈਂਟ ਇਦਾਂ ਦਾ ਹੁੰਦਾ ਤੇ ਟੈਸਟ ਆਪਾਂ ਫ੍ਰੀ ਵੀ ਕਰ ਦਈਏ। ਬਾਕੀ ਵੀ ਬਾਜ਼ਾਰ ਨਾਲੋਂ ਸਸਤਾ ਹੀ ਆ ਭਾਜੀ। ਬਾਜ਼ਾਰ ਨਾਲੋਂ ਸਸਤਾ ਹੀ ਆ।
ਅੱਛਾ ਵੀ ਵੀਰੇ, ਸੇਵਾ ਪਾਸੇ ਨੂੰ ਕਿੰਨਾ ਸਮਾਂ ਹੋ ਗਿਆ ਵੈਸੇ ਜੁੜੇ ਨੂੰ? ਕੋਈ ਪਹਿਲਾਂ ਤੋਂ ਹੀ ਜਦੋਂ ਦੀ ਖੋਲੀ ਇਹ ਆਪਣੀ ਜਿਹੜੀ ਸੂਦ ਲੈਬੋਰਟਰੀ ਨੂੰ ਕਿੰਨਾ ਸਮਾਂ ਹੋ ਗਿਆ ਖੋਲੇ ਨੂੰ?
ਤੇ ਜੀ ਇਹਨੂੰ ਪਹਿਲਾਂ ਮੈਂ ਜੋਬ ਕਰਦਾ ਸੀ, ਜੋਬ ਹਸਪੀਟਲ ਜੋਬ ਕਰਦਾ, ਉਸ ਤੋਂ ਬਾਅਦ 'ਚੋਂ ਫਿਰ ਮੈਂ ਆਪਣੀ ਖੋਲ੍ਹੀ। ਮੰਨ ਕੇ ਚੱਲੋ 7-8 ਸਾਲ ਹੋ ਗਏ ਮਜਾਰੀ ਵਿੱਚ ਹੀ ਭਾਜੀ।
ਮਜਾਰੀ ਦੇ ਵਿੱਚ ਹੀ।
ਹਾਂਜੀ ਹਾਂਜੀ।
ਵਧੀਆ, ਸਾਰੇ ਵਧੀਆ ਪਿਆਰ ਦੇ ਰਹੇ?
ਭਾਜੀ ਲੋਕਾਂ ਦਾ ਬਹੁਤ ਪਿਆਰ ਮਿਲਦਾ ਮਜਾਰੀ ਨੂੰ। ਤੁਹਾਨੂੰ ਪਤਾ ਹੀ ਹੋਣਾ, ਆਪਾਂ ਕੈਂਪ ਵੀ ਲਾਇਆ ਸੀ ਫ੍ਰੀ ਮੈਡੀਸਨ ਦਾ, ਉਹ 'ਚ ਵੀ ਲੋਕਾਂ ਨੇ ਕਾਫੀ ਪਿਆਰ ਦਿੱਤਾ।
ਅੱਛਾ, ਇਹ ਬਿਲਕੁਲ ਹੈ।
ਵੈਸੇ ਵੀ ਲੋਕੀ ਸਪੋਰਟ ਬਹੁਤ ਕਰਦੇ ਇੱਥੇ।
ਸਪੋਰਟ ਬਥੇਰੀ ਕਰਦੇ। ਅੱਛਾ, ਇਹ ਤੁਸੀਂ ਲੈਬੋਰਟਰੀ ਆ ਤੁਹਾਡੀ ਇਹ ਹੈ, ਇੱਕ ਵਾਰ ਝਾਕੀ ਮਰਾ ਦਿਓ ਜੀ ਲੈਬੋਰਟਰੀ 'ਚ ਮਾੜੀ ਬਾਈ ਜੀ।
ਹਾਂਜੀ ਹਾਂਜੀ ਭਾਜੀ।
ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਾਈ ਦਾ ਕੰਮ ਆ। ਤੁਸੀਂ ਕਿਸੇ ਨੇ ਵੀ, ਮੇਰੇ ਭਰਾ ਨੇ, ਮੇਰੀ ਭੈਣ ਨੇ, ਜੇ ਤੁਹਾਡੇ ਕੋਲ ਨਹੀਂ ਪੈਸੇ ਹੈਗੇ ਜਾਂ ਕਿੱਦਾਂ ਤੁਸੀਂ ਟੈਸਟ ਨਹੀਂ ਕਰਾ ਸਕਦੇ ਤਾਂ ਤੁਸੀਂ ਦੱਸ ਸਕਦੇ। ਅੱਛਾ ਬਾਈ ਜੀ, ਫਿਜ਼ੀਓਥੈਰੇਪੀ ਦਾ ਤੁਸੀਂ ਕਹਿੰਦੇ ਸੀ।
ਹਾਂਜੀ ਭਾਜੀ, ਇਹ ਫਿਜ਼ੀਓਥੈਰੇਪੀ ਸੈਂਟਰ ਆ।
ਅੱਛਾ, ਇਹ ਫਿਜ਼ੀਓਥੈਰੇਪੀ ਸੈਂਟਰ ਇਹ ਤੁਸੀਂ ਅੰਦਰ ਬਣਾਇਆ ਹੋਇਆ ਵਾ ਬਾਈ ਜੀ?
ਹਾਂਜੀ ਭਾਜੀ, ਅੰਦਰ ਹੀ ਬਣਾਇਆ ਆ।
ਅੱਛਾ, ਵਾਹ ਵੀ ਵਾਹ।
ਹਾਂਜੀ
ਇਹ ਪੇਸ਼ੈਂਟ ਕਿਸੇ ਨੂੰ ਦਿੱਕਤ ਆਉਂਦੀ ਮਤਲਬ ਫਿਜ਼ੀਓਥੈਰੇਪੀ ਦੇ ਵਿੱਚ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਫਿਜ਼ੀਓਥੈਰੇਪੀ ਦੇ ਵਿੱਚ ਕਿਹੜੀ ਕਿਹੜੀ ਐਦਾਂ ਦੀ ਗੱਲ ਹੁੰਦੀ ਆ ਵੀ ਜਿਹੜਾ ਤੁਸੀਂ ਫਿਜ਼ੀਓਥੈਰੇਪੀ ਦੇ ਵਿੱਚ ਬੰਦੇ ਨੂੰ ਠੀਕ ਕਰ ਦਿੰਦੇ ਹੋ?
ਭਾਜੀ, ਮੋਢੇ ਦਾ ਦਰਦ ਹੋ ਗਿਆ, ਸਰਵਾਈਕਲ ਦੀ ਪ੍ਰੋਬਲਮ ਹੋ ਗਈ, ਗੋਡਿਆਂ 'ਚ ਦਰਦ ਹੋ।
ਓਕੇ, ਸਰਵਾਈਕਲ ਦੀ ਪ੍ਰੋਬਲਮ ਦੇ ਵਿੱਚ ਤੁਹਾਡੇ ਕੋਲ ਬੰਦੇ ਆਉਂਦੇ ਆ?
ਹਾਂਜੀ ਭਾਜੀ, ਆਉਂਦੇ, ਬਿਲਕੁਲ ਠੀਕ ਹੋ ਕੇ ਜਾਂਦੇ 10 12 ਦਿਨਾਂ ਦੇ ਵਿੱਚ ਵਿੱਚ। ਭਾਜੀ ਮਸ਼ੀਨਾਂ ਹੈਗੀਆਂ, ਮਸ਼ੀਨਾਂ ਨਾਲ ਇਲਾਜ ਕਰੀਦਾ ਅਸੀਂ, ਨਾ ਹੱਥ ਨਾਲ ਮਲੀ ਨਾ ਕੁਛ ਹੋਰ।
ਅੱਛਾ। ਹੂੰ ਹੂੰ ਹੂੰ।
ਪੈਰਾਲਾਈਜ਼ ਦੇ ਪੇਸ਼ੈਂਟ, ਅਧਰੰਗ ਵਾਲੇ ਪੇਸ਼ੈਂਟ ਆਉਂਦੇ ਆ, ਉਹਨਾਂ ਦਾ ਆਪਾਂ ਐਕਸਰਸਾਈਜ਼ ਕਰਾਈ ਦੀ, ਹੱਥ ਨਾਲ ਮਸ਼ੀਨ ਨਾਲ ਇਲਾਜ ਕਰੀਦਾ ਆ।
ਅੱਛਾ। ਹੂੰ
ਅਧਰੰਗ ਵਾਲੇ ਪੇਸ਼ੈਂਟ ਜਿਹੜਾ ਇੱਥੇ ਨਹੀਂ ਆ ਸਕਦਾ, ਉਹਦੇ ਘਰ ਵੀ ਅਸੀਂ ਜਾ ਕੇ, ਉਹਦੇ ਘਰ ਜਾ ਕੇ, ਘਰ ਜਾ ਕੇ ਵੀਰ ਜੀ ਐਕਸਰਸਾਈਜ਼ ਕਰਾ ਕੇ ਆਈਦੀ ਹੈ।
ਹੂੰ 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 ਹੂੰ। ਅੱਛਾ, ਘਰੇ ਵੀ ਜਾ ਕੇ ਕਰੇ ਜਾਂਦੇ ਆ? ਵਾਹ ਵੀ ਵਾਹ। ਅੱਛਾ, ਹੋਰ ਤੁਸੀਂ ਮਤਲਬ ਜਦੋਂ ਕਿਸੇ ਦੇ ਬੰਦੇ ਦੀ ਲੱਤ ਖੜ ਜਾਂਦੀ ਹੈ, ਮੰਨ ਲਓ ਖੂਨ ਦਾ ਸਰਕਲ ਨਹੀਂ ਚੱਲਦਾ, ਫਿਰ?
ਹਾਂਜੀ ਹਾਂਜੀ ਭਾਜੀ। ਭਾਜੀ ਉਹਦਾ ਟਰੀਟਮੈਂਟ ਵੀ ਇੱਥੇ ਕਰ ਦਈਦਾ ਹੈ।
ਅੱਛਾ, ਆਪ ਹੀ।
ਹਾਂਜੀ, 7-8 ਦਿਨਾਂ ਦੇ ਵਿੱਚ ਭਾਜੀ ਉਹਨੂੰ ਪ੍ਰੋਗਰੈਸ ਹੋਣ ਲੱਗ ਪੈਂਦੀ ਹੈ।
ਓਕੇ, ਠੀਕ ਹੈ।
ਹਾਂਜੀ ਭਾਜੀ, ਇਹ ਮਜਾਰੀ ਵਿੱਚ ਇਹ ਸੈਂਟਰ ਨੂੰ ਚੱਲਦੇ ਨੂੰ, ਸਾਡਾ ਸੈਂਟਰ 25 ਕੁ ਸਾਲ ਪੁਰਾਣਾ ਇਹ ਸੈਂਟਰ ਹੈ।
ਆਹ ਵਾਲਾ ਸੈਂਟਰ?
ਹਾਂਜੀ ਭਾਜੀ, ਪਹਿਲਾਂ ਪਿੰਡ ਸੀ ਆਲੋਵਾਲ ਦੇ ਵਿੱਚ, ਫਿਰ balachaur ਵੀ ਸੀ, ਦੋ ਸੈਂਟਰ ਸੀ।
ਅੱਛਾ, ਹਾਂ। ਇਹਦਾ ਨਾਮ ਕੀ ਦਿੱਤਾ ਹੋਇਆ ਵਾ?
ਹਰਦੀਪ ਫਿਜ਼ੀਓਥੈਰੇਪੀ ਸੈਂਟਰ।
ਅੱਛਾ, ਓਕੇ।
ਹਾਂਜੀ ਹਾਂਜੀ ਭਾਜੀ, balachaur ਵੀ ਸੀ, ਆਲੋਵਾਲ ਵੀ ਸੀ।
ਅੱਛਾ, balachaur ਵੀ ਸੀ ਫਿਰ? ਆਲੋਵਾਲ।
ਫਿਰ ਦੋਨੋਂ ਸੈਂਟਰ ਵਿੱਚ ਇੱਕ ਸੈਂਟਰ ਵਿੱਚ ਖੋਲ੍ਹਤਾ, ਕਿਉਂਕਿ ਨਾਲ ਲੈਬ ਦਾ ਕੰਮ ਸੀ ਸਟਾਰਟ ਕਰਨਾ ਸੀ, ਅਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਐਂਬੂਲੈਂਸ ਸਰਵਿਸ ਸਟਾਰਟ ਕੀਤੀ ਹੈ।
ਹੂੰ। ਸਭ ਕੁਛ ਓਕੇ।
ਹਾਂਜੀ
ਹਾਂ, ਅੱਛਾ, ਬਹੁਤ ਬਹੁਤ ਚੰਗੀ ਗੱਲ ਬਾਈ ਜੀ। ਅੱਛਾ, ਇੱਕ ਗੱਲ ਹੋਰ ਦੱਸਿਓ ਮੈਨੂੰ, ਉਹ ਮੰਨ ਲਓ ਕਿਸੇ ਦੀ ਨਾੜ ਖੜ ਜਾਂਦੀ ਆ, ਉਹ ਤੁਸੀਂ ਟੀਕਾ ਲਾ ਕੇ ਦੂਆ ਕਰਦੇ ਜਾਂ ਫਿਰ ਤੁਸੀਂ ਮਸ਼ੀਨ ਨਾਲ ਸੈੱਟ ਹੋ ਜਾਂਦਾ ਠੀਕ ਬੰਦਾ?
ਹਾਂਜੀ। ਨਹੀਂ ਭਾਜੀ, ਮਸ਼ੀਨ ਦੇ ਨਾਲ। ਹਾਂਜੀ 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 ਵੀ ਮਸ਼ੀਨ ਦੇ ਨਾਲ ਇਲਾਜ ਕਰੀਏ, ਮਸ਼ੀਨ ਵਿੱਚ ਹੀ ਠੀਕ ਹੋ ਜਾਂਦਾ ਉਹ, ਮੈਡੀਸਨ ਦੇਣ ਦੀ ਵੀ ਨਹੀਂ ਲੋੜ ਪੈਂਦੀ।
ਜੇ ਮੰਨ ਲਓ ਕਿਸੇ ਦੀ ਨਾੜ ਖੜੀ ਹੋਈ ਆ ਫਿਰ? ਅੱਛਾ ਅੱਛਾ, ਕਿੰਨੇ ਕੁ ਬੰਦੇ ਠੀਕ ਕੀਤੇ ਇਦਾਂ ਦੇ ਜਿਹੜੇ ਮਤਲਬ ਅੰਦਾਜ਼ੇ ਨਾਲ?
ਹਾਂਜੀ ਭਾਜੀ। ਭਾਜੀ 25 ਕੁ ਸਾਲ ਹੋ ਗਏ, 25 ਸਾਲ ਤੋਂ ਇਹੀ ਕੰਮ ਕਰਦੇ, ਪੇਸ਼ੈਂਟ 7-8 ਦਿਨਾਂ ਦੇ ਵਿੱਚ ਰਿਕਵਰੀ 'ਤੇ ਹੋ ਜਾਂਦਾ।
ਇਹੀ ਕੰਮ ਕਰ ਹੋ ਜਾਂਦਾ ਬੰਦਾ ਨਾ।
ਹਾਂਜੀ ਹਾਂਜੀ।
ਅੱਛਾ, ਕੋਈ ਮੈਂ ਵੈਸੇ ਪੁੱਛ ਰਿਹਾ, ਸੰਗਤਾਂ ਨੂੰ ਦੱਸਣਾ, ਕੋਈ ਡਿਪਰੈਸ਼ਨ ਦਾ ਵੀ ਆਪਣੇ ਕੋਲ ਹੈਗਾ ਇਲਾਜ ਜਾਂ ਫਿਰ?
ਨਹੀਂ, ਡਿਪਰੈਸ਼ਨ ਦਾ ਨਹੀਂ ਭਾਜੀ ਹੈਗਾ।
ਡਿਪਰੈਸ਼ਨ ਦੀ ਦਵਾਈ ਹੋ ਸਕਦੀ? ਮੈਂ ਵੈਸੇ ਪੁੱਛ ਰਿਹਾ ਵੀ ਕਈ ਵਾਰੀ ਮਸ਼ੀਨ ਨਾਲ ਹੀ ਬੰਦਾ ਕਹਿੰਦਾ।
ਹਾਂਜੀ, ਦਵਾਈ ਹੋ, ਹਾਂਜੀ ਦਵਾਈ ਹੋ। ਨਹੀਂ ਨਹੀਂ ਭਾਜੀ, ਦਵਾਈ ਹੋ ਸਕਦੀ।
ਹਾਂ, ਦਵਾਈ ਹੋ ਸਕਦੀ।
ਹਾਂਜੀ, ਅਤੇ ਜਿਹਨਾਂ ਦਾ ਸ਼ੂਗਰ ਦੇ ਨਾਲ ਪੈਰ ਸੁੰਨ ਆ ਭਾਜੀ, ਉਹਦੀ ਰਿਕਵਰੀ ਦੀ ਮਸ਼ੀਨ,
ਕੋਈ ਸੰਗਤਾਂ ਨੂੰ ਸੁਨੇਹਾ? ਹਾਂ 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 ਹਾਂ, ਆ ਦਿਖਾਓ ਦਿਖਾਓ, ਕੋਈ ਗੱਲ ਨਹੀਂ। ਉਹ ਬੱਲੇ ਬੱਲੇ, ਇਹ ਤਾਂ ਬਾਈ ਜੀ ਮਹਿੰਗੀ ਵੀ ਬਹੁਤ ਹੋਣੀ।
ਇਹ ਮਸ਼ੀਨ ਆ ਭਾਜੀ। ਹਾਂਜੀ ਹਾਂਜੀ ਭਾਜੀ, ਮਹਿੰਗੀ ਇਹ ਆ। ਇਹ ਗੋਡੇ ਤੋਂ ਥੱਲੇ ਥੱਲੇ ਲੱਤਾਂ ਆਪੇ ਹੀ ਘੁੱਟਦੀ ਆ ਭਾਜੀ।
ਕਿੱਦਾਂ ਕਿੱਦਾਂ ਕਿੱਦਾਂ?
ਗੋਡੇ ਤੋਂ ਥੱਲੇ ਥੱਲੇ ਲੱਤਾਂ ਆਪੇ ਹੀ ਘੁੱਟਦੀ ਆ ਮਸ਼ੀਨ।
ਇਹ ਮਸ਼ੀਨ?
ਹਾਂਜੀ ਭਾਜੀ। ਤੇ ਆਹ ਮਸ਼ੀਨ ਇਹ ਭਾਜੀ ਸ਼ੂਗਰ ਵਾਲੇ ਪੇਸ਼ੈਂਟ ਦੇ ਜਿਹਦੇ ਪੈਰ ਸੁੰਨ ਹੁੰਦੇ ਆ, ਇਹ ਉਹਨਾਂ ਲਈ ਆ ਭਾਜੀ।
ਓਕੇ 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 ਓਕੇ, ਠੀਕ ਹੈ। ਅੱਛਾ, ਸੰਗਤਾਂ ਨੇ ਤੁਹਾਨੂੰ ਪਿਆਰ ਵੀ ਬਹੁਤ ਦਿੱਤਾ ਤੇ ਕੁਝ ਸੰਗਤਾਂ ਨੂੰ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਚਾਹੁੰਦਾ, ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਕੋਲ ਆ ਕੇ ਇਲਾਜ ਆਪਣਾ ਕਰਾਉਣ।
ਜੇ ਕਿਸੇ ਕੋਲ ਪੈਸੇ ਘੱਟ ਆ?
ਭਾਜੀ, ਉਹਦਾ ਪੈਸੇ ਘੱਟ ਤੇ ਕਰ ਦੇਵਾਂਗੇ।
ਬੱਲੇ!
ਹਾਂਜੀ ਭਾਜੀ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ।
ਤੇ ਭਾਜੀ ਲੈਬ ਦੇ ਟੈਸਟ ਵੀ ਜਿਹਦੇ ਕੋਲ ਹੋਏ ਠੀਕ ਆ, ਨਹੀਂ ਤਾਂ ਫਿਰ ਉਹਦਾ ਵੀ ਡਿਸਕਾਊਂਟ ਤੇ ਕਰ ਦੇਵਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਐਂਬੂਲੈਂਸ ਆ ਕਿਹੜੀ ਭਾਜੀ, ਉਹ ਵੀ ਘੱਟ ਰੇਟਾਂ ਤੇ ਬਾਹਰ ਜਾਊਗੀ।
ਸਹੀ ਆ।
ਬਾਜ਼ਾਰ ਨਾਲੋਂ ਘੱਟ ਰੇਟਾਂ। ਕਿੱਦਾਂ ਐਮਰਜੈਂਸੀ ਲੋਕ ਦੁੱਗਣੇ ਪੈਸੇ ਲੈ ਲੈਂਦੇ, ਸਾਡੇ ਵਿੱਚ ਉਹ ਭਾਜੀ ਹੈ ਨਹੀਂ। ਤਾਂ ਸੇਵਾ ਦੇ ਨਾਲ।
ਅਸੀਂ ਸੰਗਤਾਂ ਨੇ ਕਈ ਵਾਰੀ ਭਾਜੀ ਮੈਸੇਜ ਕਰਨ ਲੱਗ ਪੈਣੇ, ਅਸੀਂ ਐਂਬੂਲੈਂਸ ਨੂੰ ਵਿੱਚੋਂ ਦਿਖਾਉਣਾ ਚਾਹੁੰਦੇ ਹਾਂ। ਨਵਦੀਪ ਭਾਜੀ ਆਉਂਗੇ, ਦਿਖਾਉਂਗੇ ਨਵਦੀਪ ਭਾਜੀ?
ਠੀਕ ਆ ਭਾਜੀ।
ਆਜੋ ਆਜੋ, ਮਾੜਾ ਜਿਹਾ ਤੁਸੀਂ ਨਾ ਇੱਕ ਵਾਰ ਸੰਗਤਾਂ ਨੂੰ ਵਿੱਚੋਂ ਦਿਖਾ ਦਿਓ, ਕਿਉਂਕਿ ਮੈਂ ਚਾਹੁੰਦਾ ਹਾਂ ਵੀ ਕੱਲ ਨੂੰ ਕਿਸੇ ਨੂੰ ਏਦਾਂ ਕੋਈ ਵੀ ਸੰਗਤ ਬੰਦੇ ਕਹਿਣ ਲੱਗ ਪੈਂਦੇ ਵੀ ਬਾਈ ਜੀ ਯਾਰ ਵਿੱਚੋਂ ਸਾਨੂੰ ਦਿਖਾਲਿਆ ਨਹੀਂ ਗਿਆ ਕਈ ਵਾਰੀ।
ਭਾਜੀ, ਉਹ ਫਸਟ ਏਡ ਵਾਲੀ ਕਿੱਟ ਰੱਖੀ ਹੋਈ ਆ ਵਿੱਚ।
ਅੱਛਾ, ਕਿਹੜੀ ਕਿਹੜੀ?
ਫਸਟ ਏਡ ਵਾਲੀ ਕਿੱਟ।
ਇਹਦਾ
ਐਮਰਜੈਂਸੀ ਜੇ ਕਿਸੇ ਪੇਸ਼ੈਂਟ ਨੂੰ ਲੋੜ ਪਵੇ, ਉਹਦੇ ਵਿੱਚ ਦਵਾਈਆਂ, ਪੱਟੀਆਂ ਸਭ ਵਿੱਚ ਹੀ ਆ ਭਾਜੀ ਸਾਰਾ ਕੁਝ।
ਵਿੱਚ ਹੀ? ਵਾਹ ਭਾਜੀ, ਵਿੱਚੋਂ ਝਾਕੀ ਮਰਾ ਦਿਓ, ਇੱਧਰ ਖੋਲ ਕੇ ਮਾੜਾ ਜਿਹਾ ਝਾਕੀ ਮਰਾ ਦਿਓ।
ਉਧਰੋਂ ਬਾਹਰੋਂ ਤੇ ਇਹਦੇ ਵਿੱਚ ਇੱਕ ਆਕਸੀਜਨ ਸਿਲੰਡਰ ਆਣਾ ਭਾਜੀ।
ਮਾਰ ਦਿਓ।
ਉਹ ਜਾਂ ਆਕਸੀਜਨ ਦੀ ਸਾਨੂੰ ਲੋੜ ਨਹੀਂ, ਜੋ ਲੋੜ ਪਈ ਆਪਾਂ ਨਾਲੇ ਫਿੱਟ ਨਾਲੇ ਫਿੱਟ ਕਰ।
ਹੈਗਾ ਵਿੱਚ ਹੀ? ਨਾਲੇ ਫਿੱਟ ਕਰ ਅੱਛਾ, ਠੀਕ ਹੈ ਬਾਈ ਜੀ, ਇੱਕ ਵਾਰ ਝਾਕੀ ਮਰਾ ਦਿਓ ਅੰਦਰੋਂ। ਸੋ ਧੰਨਵਾਦ ਆ ਤੁਹਾਡਾ, ਤੁਸੀਂ ਇੰਨਾ ਕੁ ਸਾਨੂੰ ਇੰਨਾ ਕਾਬਲ ਸਮਝਦੇ ਆ ਵੀ ਤੁਸੀਂ ਸਾਡੀ ਵੀਡੀਓ ਨੂੰ ਸਕਿਪ ਨਹੀਂ ਕਰਦੇ, ਦੇਖ ਕੇ ਤੁਸੀਂ ਸ਼ੇਅਰ ਕਰਦੇ ਹੋ, ਇਹ ਬਹੁਤ ਵੱਡੀ ਗੱਲ ਆ। ਨਵਦੀਪ ਵੀਰੇ, ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ, ਕੋਈ ਲੋਕਾਂ ਨੂੰ ਕੋਈ ਮੈਸੇਜ ਕਿਸੇ ਨੂੰ? ਇੱਧਰ ਨੂੰ ਆ ਜਾਓ।
ਤੇ ਲੋਕਾਂ ਨੂੰ ਸੁਨੇਹਾ?
ਕੋਈ ਮੈਸੇਜ ਵੀ ਤੁਸੀਂ, ਤੁਹਾਡੇ ਨਾਲ ਇੰਨੇ ਬੰਦੇ ਜੁੜੇ ਵੀ ਹੋਏ ਆ।
ਹਾਂਜੀ ਭਾਜੀ, ਮੇਰਾ ਫਰੈਂਡ ਸਰਕਲ ਵਿੱਚੋਂ ਹੀ ਆ, ਤੁਹਾਨੂੰ ਤਾਂ ਪਤਾ ਆ, ਜਦੋਂ ਵੀ ਸਾਡਾ ਕੋਈ ਕੈਂਪ ਹੁੰਦਾ, ਸਾਡੀ ਟੀਮ ਆ, ਟੀਮ ਵਰਕ ਅਸੀਂ ਭਾਜੀ ਕਰੀਦਾ। ਅਸੀਂ ਗਰੀਬਾਂ ਦੀ ਸੇਵਾ ਵੀ ਕਰਦੇ, ਉਹ ਵੀ ਟੀਮ ਵਰਕ ਦੇ ਵਿੱਚ ਕਰੀਦੀ ਆ ਭਾਜੀ।
ਮਤਲਬ ਅਸੀਂ ਦਿਲਬਰ ਸਿੰਘ ਕੌਲਗੜ੍ਹ ਤੇ ਮਨਦੀਪ ਸਿੰਘ ਕੌਲਗੜ੍ਹ, ਉਹਨਾਂ ਦੀ ਆਗਿਆ ਦੇ ਵਿੱਚ ਵੀ ਕੰਮ ਕਰਦੇ ਆ।
ਬਿਲਕੁਲ ਭਾਜੀ, ਉਹਨਾਂ ਦੀ ਅਗਵਾਈ ਵਿੱਚ ਵੀ ਕੰਮ ਕਰਦੇ ਆ, ਉਹਨਾਂ ਨਾਲ ਲੈ ਕੇ ਚੱਲਦੇ ਜਿੱਥੇ ਕਿਤੇ ਕੈਂਪ ਹੋਵੇ ਜਾਂ ਕਿਸੇ ਗਰੀਬ ਦੀ।
ਇੱਕ ਚੈਨ ਹੋ ਗਈ, ਚੈਨ।
ਚੈਨ ਸੈਂਟਰ ਆ ਭਾਜੀ, ਚੈਨ ਦੇ ਡਾਕਟਰ ਰਾਜਦੀਪ ਹੋ ਗਏ।
ਹਾਂ, ਸਾਰੇ ਰਲ ਕੇ।
ਇਹ ਸਾਰੇ ਰਲ ਕੇ ਤੇ ਪ੍ਰਦੀਪ ਹੋ ਗਿਆ, ਤੇ ਇਹਨਾਂ ਦਾ ਬਹੁਤ ਸਹਾਰਾ ਹੈ ਮੈਨੂੰ।
ਸਹਾਰਾ ਵਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀ ਤੁਸੀਂ PBB balachaur ਦੇ ਚੈਨਲ ਨੂੰ ਇੰਨਾ ਪਿਆਰ ਕਰਦੇ ਹੋ। ਇਹ ਵੀਡੀਓ ਨੂੰ ਸਕਿਪ ਨਹੀਂ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਤਾਂ ਕਰਨਾ ਹੀ ਆ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਪਿਆਰ ਕਰਦੇ ਰਹੋ PBB balachaur ਦੇ ਚੈਨਲ ਨੂੰ। ਕੋਈ ਨਵੀਂ ਅਪਡੇਟ ਨਾਲ ਮਿਲਾਂਗੇ। ਤੁਹਾਡਾ ਬਿੰਦੂ ਖਰੋੜੀਆ ਛੋਟਾ ਵੀਰ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।